ਨੀਟੇ ਵੀਰ, ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰੀਏ, ਪੰਜਾਬ ਦੇ ਵਿੱਚ ਇਸ ਟਾਈਮ ਚੋਣ ਦੰਗਲ ਪੂਰਾ ਭਖਿਆ ਹੋਇਆ, ਉੱਥੇ ਹਰ ਪਾਰਟੀ ਆਪੋ ਆਪਣਾ ਪ੍ਰਚਾਰ ਕਰ ਰਹੀ ਹੈ ਤੇ ਜਿੰਨਿਆਂ ਵਿਰੋਧ ਕਰਨਾ ਹੈ ਉਹ ਵਿਰੋਧ ਵੀ ਪੂਰੇ ਜ਼ੋਰ ਤੇ ਕਰ ਰਹੇ ਆ। ਪਰ ਇੱਕ ਕੈਂਡੀਡੇਟ ਆਪਣੇ ਫਰੀਦਕੋਟ ਹਲਕੇ ਤੋਂ bjp ਦੇ ਜਿਹੜੇ ਹੰਸਰਾਜ ਹੰਸ, ਉਹਨਾਂ ਦਾ ਜਿਹੜਾ ਵਿਰੋਧ ਹੋ ਰਿਹਾ ਨਾ, ਉਹਨਾਂ ਵਿਰੋਧ ਕਿਸੇ ਹੋਰ ਲੀਡਰ ਦਾ ਨਹੀਂ ਹੋ ਰਿਹਾ। ਕੱਲ ਤਾਂ ਤਲਵਾਰਾਂ ਲੈ ਕੇ ਉਹਦਾ ਵਿਰੋਧ ਕੀਤਾ ਔਰ ਗੱਡੀ ਦੇ ਉਹਦਾ ਸ਼ੀਸ਼ਾ ਵੀ ਤੋੜਤਾ, ਡਲੇ ਵੀ ਮਾਰੇ ਆ, ਤੇ ਅਖੀਰ ਤੇ ਆ ਕੇ ਅਗਲੇ ਦਿਨ ਜਦੋਂ ਹੰਸਰਾਜ ਹੰਸ ਹੁਣੀ ਰੋ ਪਏ। ਕੀ ਇਹ ਇਸੇ ਤਰ੍ਹਾਂ ਦੇ ਅੱਥਰੂ ਜਿਵੇਂ ਉਦੋਂ ਟਿਕੈਤ ਦੇ ਆਏ ਸੀ ਤੇ ਇਹ ਅੱਥਰੂ ਕਿਤੇ ਨਾ ਕਿਤੇ ਫਾਇਦਾ ਦੇਣਗੇ ਹੰਸਰਾਜ ਹੰਸ ਨੂੰ, ਕੀ ਲੱਗਦਾ ਤੁਹਾਨੂੰ?
ਵੇਖੋ, ਜਿਹੜੇ ਹੰਸਰਾਜ ਹੰਸ ਆ ਨਾ, ਇਹ ਜਦੋਂ ਤੋਂ ਸਿਆਸਤ ਦੇ ਵਿੱਚ ਆਏ ਆ, ਵਿਵਾਦ ਇਹਨਾਂ ਦੇ ਉਦੋਂ ਤੋਂ ਹੀ ਨਾਲ ਨਾਲ ਚੱਲਦੇ ਤੁਰੇ ਆ ਰਹੇ ਹੈਗੇ ਆ।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੁਣੀ ਪੰਜਾਬ ਆਏ ਆ ਤੇ ਪ੍ਰਧਾਨ ਮੰਤਰੀ ਹੁਣਾਂ ਦੇ ਆਉਣ ਦੇ ਨਾਲ ਕਿਸ ਤਰ੍ਹਾਂ ਦਾ ਮਾਹੌਲ ਆ ਜਿਹੜਾ ਉਹ bjp ਦੇ ਹੱਕ ਦੇ ਵਿੱਚ ਹੁਣ ਭੁਗਤੂਗਾ, ਕਿ ਉਸੇ ਤਰ੍ਹਾਂ ਦਾ ਵਿਰੋਧ ਆ ਜਿਹੜਾ ਕਿਸਾਨਾਂ ਵੱਲੋਂ ਕੀਤਾ ਜਾ ਰਿਹਾ ਜਾਂ ਆਮ ਪੰਜਾਬੀਆਂ ਵੱਲੋਂ ਕੀਤਾ ਜਾ ਰਿਹਾ ਉੱਥੇ, ਉਹ ਉਸੇ ਤਰ੍ਹਾਂ ਕਾਇਮ ਆ?
ਤੇ ਇਸ ਟਾਈਮ 6ਵੇਂ ਤੇ 7ਵੇਂ ਗੇੜ ਦੀਆਂ ਜਿਹੜੀਆਂ ਵੋਟਾਂ ਉਹ ਰਹਿੰਦੀਆਂ ਹੈਗੀਆਂ। ਸੋ ਉਸੇ ਚੀਜ਼ ਦੇ ਮੱਦੇਨਜ਼ਰ ਉਹ ਪੰਜਾਬ ਦੇ ਵਿੱਚ ਆਏ ਤੇ ਪੰਜਾਬ ਦੇ ਉਹਨਾਂ ਨੇ ਤਿੰਨ ਸ਼ਹਿਰਾਂ ਦੇ ਵਿੱਚ ਪਟਿਆਲਾ, ਜਲੰਧਰ ਤੇ ਗੁਰਦਾਸਪੁਰ, ਉੱਥੇ ਉਹਨਾਂ ਨੇ ਤਿੰਨ ਰੈਲੀਆਂ ਵੀ ਕੀਤੀਆਂ।
ਔਰ ਗਰਮੀ ਦਾ ਬੜਾ ਕਹਿਰ ਆ ਪੰਜਾਬ ਦੇ ਵਿੱਚ, ਦੇਖਿਆ ਜਾਵੇ ਜਿਹੜਾ ਟੈਂਪਰੇਚਰ ਆ ਉਹ ਕਈ ਇਲਾਕਿਆਂ ਦੇ ਵਿੱਚ ਜਿਹੜਾ ਹੈ ਉਹ 45 ਤੋਂ ਉੱਤੇ ਤੱਕ ਜਿਹੜਾ ਨਾਪਿਆ ਗਿਆ ਡਿਗਰੀ ਸੈਲਸੀਅਸ। ਸਕੂਲਾਂ ਦੇ ਵਿੱਚ ਵੀ ਉੱਥੇ 21 ਮਈ ਤੋਂ ਬਾਅਦ ਜਿਹੜੀਆਂ ਛੁੱਟੀਆਂ ਕਰ ਦਿੱਤੀਆਂ ਗਈਆਂ ਔਰ ਇਹ ਛੁੱਟੀਆਂ ਹੁਣ 30 ਜੂਨ ਤੱਕ ਪਤਾ ਲੱਗਿਆ ਵੀ ਰਹਿਣਗੀਆਂ। ਪਰ ਸਿਆਸੀ ਜਿਹੜੀਆਂ ਰੈਲੀਆਂ ਹੋ ਰਹੀਆਂ ਉਹਨਾਂ ਤੇ ਉਸੇ ਤਰ੍ਹਾਂ ਦਾ ਇਕੱਠ ਹੋ ਰਿਹਾ ਹਨਾ, ਇਹ ਗਰਮੀ ਦਾ ਪ੍ਰਭਾਵ ਵੋਟਾਂ ਤੇ ਕਿਸ ਤਰ੍ਹਾਂ ਦਾ ਪਏਗਾ?
ਹਾਂ, ਬਿਲਕੁਲ ਤੁਹਾਡੀ ਗੱਲ ਠੀਕ ਹੈ। ਉਹ ਗਰਮੀ ਬਹੁਤ ਜ਼ਿਆਦਾ ਆ। ਪੰਜਾਬ, ਹਰਿਆਣਾ ਤੇ ਜਿਵੇਂ ਕਹਿ ਲਓ ਰਾਜਸਥਾਨ, ਇਹ ਤਿੰਨ ਰਾਜਾਂ ਦੇ ਤਾਂ ਪੂਰੀ ਐਨ ਅੱਗ ਵਰਗੀ ਜਿਹੜੀ ਗਰਮੀ ਇਸ ਟਾਈਮ ਪੈ ਰਹੀ ਹੈਗੀ ਆ।
ਸੋ ਨੀਟੇ ਵੀਰ, ਆਪਾਂ ਅਗਲੀ ਖਬਰ ਤੇ ਚੱਲਦੇ ਹਾਂ। ਹੁਣ ਆਈਏ ਕੈਨੇਡਾ। ਉੱਥੇ ਪਤਾ ਲੱਗਿਆ ਵੀ ਇੱਕ ਟਰੱਕ ਡਰਾਈਵਰ ਵੱਲੋਂ 16 ਲੋਕਾਂ ਨੂੰ ਦਰੜਿਆ ਗਿਆ ਤੇ ਫਿਰ ਉਸ ਤੋਂ ਬਾਅਦ ਉਹਨੂੰ ਸਜ਼ਾ ਵੀ ਹੋਈ ਹੈ ਔਰ ਨਾਲ ਦੀ ਨਾਲ ਉਸ ਵਿਅਕਤੀ ਨੂੰ ਦੇਸ਼ ਨਿਕਾਲਾ ਦੇ ਦਿੱਤਾ ਗਿਆ, ਯਾਨੀ ਕਿ ਡਿਪੋਰਟ ਕਰ ਦਿੱਤਾ ਗਿਆ ਹੈ। ਕਿੱਥੋਂ ਦੀ ਇਹ ਖਬਰ ਔਰ ਕਿਹੜੇ ਮੂਲ ਦਾ ਵਿਅਕਤੀ ਸੀ ਉਹ?
ਇਹ ਅਸਲ ਵਿੱਚ ਆਪਣੇ ਪੰਜਾਬੀ ਮੂਲ ਦਾ ਵਿਅਕਤੀ ਸੀਗਾ ਬਾਈ, ਜਿਹਦਾ ਨਾਂ ਜਸਕੀਰਤ ਸਿੰਘ ਸਿੱਧੂ ਸੀਗਾ।
ਆਪਾਂ ਹੁਣ ਆਈਏ ਅਮਰੀਕਾ ਦੇ ਵਿੱਚ ਔਰ ਇੱਥੇ ਆਪਾਂ ਪਿਛਲੇ ਵੀਕ ਵੀ ਇੱਕ ਖਬਰ ਸਾਂਝੀ ਕੀਤੀ ਸੀ ਵੀ ਇੱਕ ਸਟੇਟ ਦੇ ਵਿੱਚ ਕਾਫੀ ਜ਼ਿਆਦਾ ਨੁਕਸਾਨ ਆਇਆ ਕਿਉਂਕਿ ਉੱਥੇ ਤੂਫਾਨ ਆ ਗਿਆ ਹਨਾ, ਚੱਕਰਵਤੀ ਤੂਫਾਨ, ਮੇਰੇ ਖਿਆਲ ਟੈਕਸਸ ਦੀ ਗੱਲ ਆਪਾਂ ਕਰ ਰਹੇ ਸੀ। ਤੇ ਹੁਣ ਪਤਾ ਲੱਗਿਆ ਪਿਛਲੇ ਹਫਤੇ ਇੱਕ ਹੋਰ ਸਟੇਟ ਦੇ ਵਿੱਚ ਕਾਫੀ ਵੱਡਾ ਤੂਫਾਨ ਆਇਆ। ਕੀ ਹੈ ਖਬਰ ਉੱਥੋਂ ਦੀ?
ਗ੍ਰੀਨਫੀਲਡ ਆ ਉੱਥੋਂ ਦਾ ਸ਼ਹਿਰ ਆਇਓਵਾ ਦਾ, ਜਿਹਦੀ ਤਕਰੀਬਨ 2000 ਦੇ ਕਰੀਬ ਆਬਾਦੀ ਆ, ਤੇ ਇੱਥੋਂ ਦਾ ਜਿਹੜਾ ਇੱਕ ਪੂਰੇ ਦਾ ਪੂਰਾ ਸ਼ਹਿਰ ਦਾ ਹਿੱਸਾ ਉਹ ਤਬਾਹ ਹੋ ਗਿਆ।
ਹੂੰ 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 ਪ੍ਰੋਗਰਾਮ ਮੇਰਾ ਅਮਰੀਕਾ ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਗਿੱਲ ਪ੍ਰਦੀਪ ਵੱਲੋਂ ਸਤਿ ਸ਼੍ਰੀ ਅਕਾਲ। ਅੱਜ ਦੇ ਪ੍ਰੋਗਰਾਮ ਦੇ ਵਿੱਚ ਕਈ ਖਬਰਾਂ ਹੈ ਜਿਨ੍ਹਾਂ ਤੇ ਡਿਸਕਸ਼ਨ ਕਰਾਂਗੇ। ਸਭ ਤੋਂ ਪਹਿਲਾਂ ਪੰਜਾਬ ਚੱਲਾਂਗੇ। ਉੱਥੇ ਸਾਰਿਆਂ ਨਾਲੋਂ ਜ਼ਿਆਦਾ ਵਿਰੋਧ ਹੰਸਰਾਜ ਹੰਸ ਹੋਣਾ ਦਾ ਹੋ ਰਿਹਾ ਹੈ। ਇੱਕ NRI ਕਿਸ ਐਂਗਲ ਤੋਂ ਇਸ ਵਿਰੋਧ ਨੂੰ ਦੇਖਦਾ ਹੈ? ਕੀ ਲੱਗਦਾ ਤੁਹਾਨੂੰ ਵੀ ਹੰਸਰਾਜ ਹੰਸ ਦਾ ਹੀ ਵਿਰੋਧ ਕਿਉਂ? ਬਾਕੀ ਵੀ ਤਾਂ 12 ਹੋਰ bjp ਦੇ ਕੈਂਡੀਡੇਟ ਨੇ, ਉਹਨਾਂ ਦਾ ਵਿਰੋਧ ਕਿਉਂ ਨਹੀਂ? ਇੱਕ ਦੇ ਮਗਰ ਕਿਸਾਨ ਜਥੇਬੰਦੀਆਂ ਕਿਉਂ ਪਈਆਂ ਹੋਈਆਂ ਨੇ? ਕੀ ਮਾਇਨੇ ਨੇ ਇਹਦੇ ਤੇ ਕਿਉਂ ਇਹ ਵਿਰੋਧ ਇੰਨਾ ਵੱਡਾ ਹੋ ਰਿਹਾ ਹੈ? ਨਾਲ ਦੀ ਨਾਲ ਗੱਲਬਾਤ ਕਰਾਂਗੇ ਨਰਿੰਦਰ ਮੋਦੀ ਹੁਣੀ ਪੰਜਾਬ ਆਏ ਆ ਔਰ ਉਹਨਾਂ ਦੇ ਪੰਜਾਬ ਆਉਣ ਦੇ ਨਾਲ ਕੀ ਫਰਕ ਪੈ ਸਕਦਾ ਹੈ ਹੁਣ ਇਲੈਕਸ਼ਨ ਦੇ ਰਿਜ਼ਲਟ ਤੇ। ਨਾਲ ਦੀ ਨਾਲ ਗੱਲਬਾਤ ਕਰਾਂਗੇ, ਪੰਜਾਬ ਦੇ ਵਿੱਚ ਗਰਮੀ ਅੱਤ ਦੀ ਪੈ ਰਹੀ ਹੈ, ਕਹਿਰ ਹੋ ਰਿਹਾ ਗਰਮੀ ਦਾ। ਤੇ ਉਸ ਤੋਂ ਬਾਅਦ ਫਿਰ ਅਸੀਂ ਕੈਨੇਡਾ ਦੀ ਗੱਲਬਾਤ ਕਰਾਂਗੇ। ਉੱਥੇ ਇੱਕ ਟਰੱਕ ਡਰਾਈਵਰ ਵੱਲੋਂ 16 ਜਣਿਆਂ ਨੂੰ ਦਰੜਿਆ ਗਿਆ ਤੇ ਫਿਰ ਉਸ ਨੂੰ ਡਿਪੋਰਟ ਕਰ ਦਿੱਤਾ ਗਿਆ। ਤੇ ਉਸ ਤੋਂ ਬਾਅਦ ਇੱਕ ਹੋਰ ਸਟੇਟ ਦੇ ਵਿੱਚ, ਅਮਰੀਕਾ ਦੇ ਵਿੱਚ ਤੂਫਾਨ ਆਇਆ ਤੇ ਫਿਰ ਇੱਕ ਇਰਾਕ ਦੀ ਖਬਰ, ਉਹਦੇ ਤੇ ਡਿਸਕਸ਼ਨ ਕਰਾਂਗੇ। ਇਸੇ ਤਰ੍ਹਾਂ ਹਰ ਵਾਰ ਸਾਡੇ ਪ੍ਰੋਗਰਾਮ ਦੇ ਵਿੱਚ ਜੁੜਦੇ ਨੇ ਫ੍ਰਿਜ਼ਨੋ ਤੋਂ ਸੀਨੀਅਰ ਪੱਤਰਕਾਰ ਗੁਰਿੰਦਰਜੀਤ ਸਿੰਘ ਨੀਟਾ ਮਾਛੀਕੇ। ਆਓ ਉਹਨਾਂ ਦਾ ਕਰਦੇ ਸਵਾਗਤ। ਨੀਟੇ ਵੀਰ, ਸਵਾਗਤ ਹੈ ਪ੍ਰੋਗਰਾਮ ਮੇਰਾ ਅਮਰੀਕਾ ਦੇ ਵਿੱਚ ਤੁਹਾਡਾ।
ਬਹੁਤ ਬਹੁਤ ਧੰਨਵਾਦ ਪ੍ਰਤਿਭਾ ਜੀ। ਜਿੰਨੇ ਵੀ ਇਸ ਟਾਈਮ ਮੇਰਾ ਅਮਰੀਕਾ ਪ੍ਰੋਗਰਾਮ ਦੇਖ ਰਹੇ ਆ, ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਹੀ ਪਿਆਰ ਤੇ ਸਤਿਕਾਰ ਭਰੀ ਨਿੱਘੀ ਸਤਿ ਸ੍ਰੀ ਅਕਾਲ।
ਨੀਟੇ ਵੀਰ, ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰੀਏ, ਪੰਜਾਬ ਦੇ ਵਿੱਚ ਇਸ ਟਾਈਮ ਚੋਣ ਦੰਗਲ ਪੂਰਾ ਭਖਿਆ ਹੋਇਆ, ਉੱਥੇ ਹਰ ਪਾਰਟੀ ਆਪੋ ਆਪਣਾ ਪ੍ਰਚਾਰ ਕਰ ਰਹੀ ਹੈ ਤੇ ਜਿੰਨਿਆਂ ਵਿਰੋਧ ਕਰਨਾ ਹੈ ਉਹ ਵਿਰੋਧ ਵੀ ਪੂਰੇ ਜ਼ੋਰ ਤੇ ਕਰ ਰਹੇ ਆ। ਪਰ ਇੱਕ ਕੈਂਡੀਡੇਟ ਆਪਣੇ ਫਰੀਦਕੋਟ ਹਲਕੇ ਤੋਂ bjp ਦੇ ਜਿਹੜੇ ਹੰਸਰਾਜ ਹੰਸ, ਉਹਨਾਂ ਦਾ ਜਿਹੜਾ ਵਿਰੋਧ ਹੋ ਰਿਹਾ ਨਾ, ਉਹਨਾਂ ਵਿਰੋਧ ਕਿਸੇ ਹੋਰ ਲੀਡਰ ਦਾ ਨਹੀਂ ਹੋ ਰਿਹਾ। ਕੀ ਲੱਗਦਾ ਤੁਹਾਨੂੰ, ਹੰਸਰਾਜ ਹੰਸ ਹੀ ਕਿਉਂ ਨਿਸ਼ਾਨੇ ਤੇ ਨੇ ਜ਼ਿਆਦਾ? ਜੇ ਪਾਰਟੀ ਦਾ ਵਿਰੋਧ ਕਰਨਾ ਤਾਂ ਪਾਰਟੀ ਦੇ ਤਾਂ ਹੋਰ ਵੀ ਕੈਂਡੀਡੇਟ ਹੋਰ ਹਲਕਿਆਂ ਦੇ ਵਿੱਚ ਨੇ, ਉਹਨਾਂ ਦਾ ਵਿਰੋਧ ਨਹੀਂ ਹੋ ਰਿਹਾ ਜਿੰਨਾ ਹੰਸਰਾਜ ਹੰਸ ਦੇ ਪਿੱਛੇ ਹੱਥ ਧੋ ਕੇ ਕਿਸਾਨ ਜਥੇਬੰਦੀਆਂ ਪੈ ਗਈਆਂ। ਤੇ ਔਰ ਕੱਲ ਤਾਂ ਤਲਵਾਰਾਂ ਲੈ ਕੇ ਉਹਦਾ ਵਿਰੋਧ ਕੀਤਾ ਔਰ ਗੱਡੀ ਦੇ ਉਹਦਾ ਸ਼ੀਸ਼ਾ ਵੀ ਤੋੜਤਾ, ਡਲੇ ਵੀ ਮਾਰੇ ਆ, ਤੇ ਅਖੀਰ ਤੇ ਆ ਕੇ ਅਗਲੇ ਦਿਨ ਜਦੋਂ ਹੰਸਰਾਜ ਹੰਸ ਹੁਣੀ ਰੋ ਪਏ। ਕੀ ਇਹ ਇਸੇ ਤਰ੍ਹਾਂ ਦੇ ਅੱਥਰੂ ਜਿਵੇਂ ਉਦੋਂ ਟਿਕੈਤ ਦੇ ਆਏ ਸੀ, ਤੇ ਇਹ ਅੱਥਰੂ ਕਿਤੇ ਨਾ ਕਿਤੇ ਫਾਇਦਾ ਦੇਣਗੇ ਹੰਸਰਾਜ ਹੰਸ ਨੂੰ? ਕੀ ਲੱਗਦਾ ਤੁਹਾਨੂੰ?
ਵੇਖੋ, ਜਿਹੜੇ ਹੰਸਰਾਜ ਹੰਸ ਆ ਨਾ, ਇਹ ਜਦੋਂ ਤੋਂ ਸਿਆਸਤ ਦੇ ਵਿੱਚ ਆਏ ਆ, ਵਿਵਾਦ ਇਹਨਾਂ ਦੇ ਉਦੋਂ ਤੋਂ ਹੀ ਨਾਲ ਨਾਲ ਚੱਲਦੇ ਤੁਰੇ ਆ ਰਹੇ ਹੈਗੇ ਆ। ਬੇਸ਼ੱਕ ਪਹਿਲਾਂ ਅਕਾਲੀ ਦਲ ਦੇ ਵਿੱਚ ਇਹਨਾਂ ਨੇ ਗਏ, ਉੱਥੇ ਇਹਨਾਂ ਦੀ ਦਾਲ ਗਲੀ ਨਹੀਂ, ਫਿਰ ਇਹ ਕੈਪਟਨ ਸਾਹਿਬ ਦੀ ਝੋਲੀ ਵਿੱਚ ਜਾ ਪਏ। ਉੱਥੋਂ ਵੀ ਤੁਹਾਨੂੰ ਯਾਦ ਹੋਣਾ ਜਲੰਧਰ ਤੋਂ ਸਟੇਜ ਤੋਂ ਗੁੱਸੇ ਹੋ ਕੇ ਚਲੇ ਗਏ ਸੀਗੇ, ਫਿਰ ਇਹ ਭਾਜਪਾ ਦੀ ਛਤਰੀ ਤੇ ਜਾ ਬੈਠੇ। ਤੇ ਪੰਜਾਬ ਦੇ ਵਿੱਚ ਤਾਂ ਇਹਨਾਂ ਨੂੰ ਇੰਨੀ ਜਦੋਂ ਪਹਿਲਾਂ ਤੋਂ ਹੀ ਤਵੱਜੋ ਨਹੀਂ ਦਿੱਤੀ ਗਈ, ਪਰ ਫਿਰ ਵੀ ਭਾਜਪਾ ਨੇ ਕਿਸੇ ਨਾ ਕਿਸੇ ਤਰੀਕੇ ਨਾਲ ਦਿੱਲੀ ਤੋਂ ਇਹਨਾਂ ਨੂੰ ਐਮਪੀ ਦੀ ਚੋਣ ਜਿਤਾ ਦਿੱਤੀ ਸੀਗੀ। ਤੇ ਹੁਣ ਜਦੋਂ ਫਿਰ ਉਹਨਾਂ ਨੂੰ ਪੰਜਾਬ ਦੇ ਵਿੱਚ ਲੋੜ ਪਈ ਤੇ ਪੰਜਾਬ ਦੇ ਵਿੱਚ ਮੇਰੇ ਹਿਸਾਬ ਨਾਲ ਇੱਕ ਤਰ੍ਹਾਂ ਦੇ ਨਾਲ ਬਲੀ ਦਾ ਬੱਕਰਾ ਲਿਆ ਕੇ ਬਣਾਇਆ ਗਿਆ, ਕਿਉਂਕਿ ਤੁਹਾਨੂੰ ਯਾਦ ਹੋਣਾ ਕਿਸਾਨੀ ਸੰਘਰਸ਼ ਦੇ ਮੌਕੇ 700 ਤੋਂ ਵੱਧ ਜਿਹੜੇ ਕਿਸਾਨ ਸੀ ਉਹ ਦਿੱਲੀ ਬਾਰਡਰਾਂ ਦੇ ਉੱਤੇ ਸ਼ਹੀਦ ਹੋਏ ਸੀ ਤੇ ਤਕਰੀਬਨ 1 ਸਾਲ ਉਹ ਸੰਘਰਸ਼ ਚੱਲਿਆ ਸੀ। ਤੇ ਮੋਦੀ ਸਾਹਿਬ ਨੇ ਉਦੋਂ ਬਾਅਦ ਦੇ ਵਿੱਚ ਤਿੰਨ ਉਹ ਕਾਨੂੰਨ ਵਾਪਸ ਵੀ ਲੈ ਲਏ ਸੀਗੇ, ਪਰ ਜੋ ਕਾਨੂੰਨ ਵਾਪਸ ਲੈਣ ਬਾਰੇ ਉਹਨਾਂ ਨੇ ਗੱਲਾਂ ਕੀਤੀਆਂ ਸੀਗੀਆਂ ਉਹਨਾਂ ਦੇ ਉੱਤੇ ਉਹ ਖਰੇ ਨਹੀਂ ਉਤਰੇ, ਜਿਹਦਾ ਕਰਕੇ ਜਿਹੜੇ ਕਿਸਾਨ ਹੈਗੇ ਆ ਉਹ ਉਹਨਾਂ ਦੇ ਵਿਰੋਧ ਦੇ ਵਿੱਚ ਉਹਨਾਂ ਦੇ ਕੈਂਡੀਡੇਟਾਂ ਦਾ ਵਿਰੋਧ ਕਰ ਰਹੇ ਹੈਗੇ ਆਲ ਓਵਰ ਪੰਜਾਬ ਦੇ ਵਿੱਚ ਹੀ। ਪਰ ਜਿਸ ਤਰੀਕੇ ਦੇ ਨਾਲ ਹੰਸਰਾਜ ਹੰਸ ਦੇ ਨਾਲ ਟਕੂਏ ਗੰਡਾਸਿਆਂ ਦੇ ਨਾਲ ਨਿਪਟਿਆ ਗਿਆ, ਮੈਂ ਸਮਝਦਾ ਵੀ ਇਹਦਾ ਅਸੀਂ ਵੀ ਖੰਡਨ ਕਰਦੇ ਹਾਂ, ਇਹਦੀ ਨਿੰਦਾ ਚਾਹੀਦੀ ਹੈ, ਕਿਉਂਕਿ ਕੋਈ ਵੀ ਕੈਂਡੀਡੇਟ ਪੰਜਾਬ ਦੇ ਵਿੱਚ ਖੜਦਾ ਹੈਗਾ ਜਾਂ ਵੋਟਾਂ ਦੇ ਵਿੱਚ ਆਉਂਦਾ ਉਹ, ਤਾਂ ਉਹਦਾ ਜਿਵੇਂ ਕਹਿ ਲਓ ਵੀ ਸ਼ਾਂਤਮਈ ਤਰੀਕੇ ਨਾਲ ਤਾਂ ਵਿਰੋਧ ਹੋ ਸਕਦਾ, ਪਰ ਕਿਸੇ ਨੂੰ ਇਸ ਤਰੀਕੇ ਨਾਲ ਭਜਾਉਣਾ, ਇਸ ਤਰੀਕੇ ਨਾਲ ਡਰਾਉਣਾ, ਇੰਨਾ ਭਿਆਨਕ ਉਹ ਤੇ ਹਮਲਾ ਕਰਨਾ, ਇਹਨੂੰ ਕਿਸੇ ਪਾਸਿਓਂ ਵੀ ਆਪਾਂ ਜਸਟੀਫਾਈ ਨਹੀਂ ਕਰ ਸਕਦੇ। ਪਰ ਫਿਰ ਵੀ ਹੰਸਰਾਜ ਹੰਸ ਲੰਗਰ ਲਾਉਂਦਾ ਰਿਹਾ ਦਿੱਲੀ ਦੇ ਬਾਰਡਰਾਂ ਦੇ ਉੱਤੇ ਲਿਜਾ ਕੇ, ਤੇ ਕਿਸਾਨ ਕਹਿੰਦੇ ਆ ਵੀ ਇਹਦੀ ਕੰਸਟੀਚੁਐਂਸੀ ਦੇ ਵਿੱਚ ਸਾਡਾ ਧਰਨਾ ਲੱਗਿਆ ਹੋਇਆ ਸੀ ਤੇ ਇਹ ਕਦੇ ਉੱਥੇ ਆ ਕੇ ਵੜਿਆ ਨਹੀਂ।
ਹੂੰ
ਤੇ ਫਿਰ ਤੁਹਾਨੂੰ ਪਤਾ ਵੀ ਇਹਦੇ ਬਾਵਜੂਦ ਦੇ ਵਿੱਚ ਹੰਸਰਾਜ ਹੰਸ ਨੇ ਇੱਕ ਬਿਆਨ ਦਿੱਤਾ ਸੀ ਵੀ 2 ਤਰੀਕ ਤੋਂ ਬਾਅਦ ਦੇ ਵਿੱਚ ਤੁਹਾਨੂੰ ਸਿੱਧੇ ਕਰਾਂਗੇ, ਡਾਂਗਾ ਮਾਰ-ਮਾਰ ਤੁਹਾਨੂੰ ਭਜਾਵਾਂਗੇ ਰੋਡ ਤੋਂ।
ਹੂੰ
ਮੇਰਾ ਖਿਆਲ ਹੈ ਵੀ ਉਸ ਚੀਜ਼ ਨੇ ਇਸ ਜ਼ਿਆਦਾ ਤੂਲ ਦਿੱਤੀ ਆ, ਜਿਹਦਾ ਕਰਕੇ ਹੰਸਰਾਜ ਹੰਸ ਦਾ ਜਿਹੜਾ ਵਿਰੋਧ ਆ ਉਹ ਇਸ ਸਮੇਂ ਸਭ ਨਾਲੋਂ ਜ਼ਿਆਦਾ ਹੋ ਰਿਹਾ।
ਹੂੰ
ਤੇ ਇਹੀ ਕਾਰਨ ਆ ਵੀ ਮੈਨੂੰ ਲੱਗਦਾ ਵੀ ਜਿਹੜਾ ਡਾਂਗਾ ਸੋਟੀਆਂ ਦੇ ਨਾਲ ਗੱਡੀ ਭੰਨੀ ਗਈ ਹੈ ਤੇ ਇਸ ਤਰੀਕੇ ਦਾ ਹਮਲਾ ਹੋਇਆ।
ਹੂੰ ਬਿਲਕੁਲ। ਕੀ ਲੱਗਦਾ ਤੁਹਾਨੂੰ ਇਹ ਹਮਲੇ ਦੇ ਨਾਲ, ਜਿਵੇਂ ਮੈਂ ਪਹਿਲਾਂ ਗੱਲ ਕੀਤੀ ਆ ਵੀ ਇਹ ਹਮਦਰਦੀ ਦਾ ਪਾਤਰ ਹੰਸਰਾਜ ਹੰਸ ਨੂੰ ਕਈ ਲੋਕ ਬਣਾ ਰਹੇ ਨੇ ਹੁਣ, ਔਰ ਕਈ ਵੱਡੇ ਪੱਤਰਕਾਰ ਵੀ ਮੈਂ ਵੇਖਿਆ ਵੀ ਉਹਦੇ ਇਸ ਵਿਰੋਧ ਦਾ ਖੰਡਨ ਕਰ ਰਹੇ, ਜਿਵੇਂ ਤੁਸੀਂ ਵੀ ਕਿਹਾ ਵੀ ਇਸ ਤਰ੍ਹਾਂ ਦਾ ਵਿਰੋਧ ਨਹੀਂ ਹੋਣਾ ਚਾਹੀਦਾ। ਸੋ ਕਿਤੇ ਨਾ ਕਿਤੇ ਇਸ ਵਿਰੋਧ ਦੇ ਨਾਲ ਹੰਸਰਾਜ ਹੰਸ ਨੂੰ ਦੂਸਰੇ ਪਾਸੇ ਵੋਟਾਂ ਦੇ ਰੂਪ ਦੇ ਵਿੱਚ ਫਾਇਦਾ ਹੋ ਸਕਦਾ, ਤੁਹਾਨੂੰ ਲੱਗਦਾ?
ਕਿਉਂਕਿ ਦੇਖੋ ਜਿਹੜਾ ਪੰਜਾਬ ਦੇ ਵਿੱਚ ਹਰ ਵਰਗ, ਹਰ ਧਰਮ, ਹਰ ਜਾਤ ਦੇ ਲੋਕ ਰਹਿੰਦੇ ਆ, ਹੋ ਸਕਦਾ ਕਿਤੇ ਨਾ ਕਿਤੇ ਬਾਲਮੀਕੀ ਭਾਈਚਾਰੇ ਦੇ ਵਿੱਚ ਇਸ ਚੀਜ਼ ਦਾ ਇਹ ਅਸਰ ਜਾਵੇ ਵੀ ਯਾਰ ਇਹ ਸਾਡਾ ਬੰਦਾ ਵੀ ਇਹਨੂੰ ਤਾਂ ਕਰਕੇ ਟਾਰਗੇਟ ਕੀਤਾ ਜਾ ਰਿਹਾ।
ਹੂੰ ਹੂੰ
ਬਾਰ-ਬਾਰ ਉਹ ਸਪੀਚਾਂ ਦੇ ਵਿੱਚ ਵੀ ਆਪਦੀਆਂ ਦੇ ਵਿੱਚ ਕਹਿੰਦੇ ਆ, ਇੰਟਰਵਿਊਆਂ ਦੇ ਵਿੱਚ, ਤੇ ਹੋ ਸਕਦਾ ਉਸ ਚੀਜ਼ ਦਾ ਉਹਨਾਂ ਨੂੰ ਉਸ ਪਾਸਿਓਂ ਕੁਝ ਫਾਇਦਾ ਹੋ ਜੇ।
ਹੂੰ
ਨਾਲ ਦੀ ਨਾਲ ਜਿਹੜੀ ਸ਼ਹਿਰੀ ਵੋਟ ਆ, ਹੋ ਸਕਦਾ ਜਿਵੇਂ ਜਿਹੜੀ ਹਿੰਦੂ ਵੋਟ ਆ ਉਹ ਕਿਸੇ ਹੱਦ ਤੱਕ ਉਹਨਾਂ ਦੇ ਮਗਰ ਪਲਟ ਜਾਵੇ, ਪਰ ਮੈਨੂੰ ਲੱਗਦਾ ਵੀ ਜਿਹੜੀ ਪੇਂਡੂ ਕਿਸਾਨੀ ਵੋਟ ਆ ਉਹ ਤਾਂ ਇੱਕ ਤਰ੍ਹਾਂ ਦੇ ਨਾਲ ਲਕੀਰ ਖਿੱਚ ਕੇ ਖੜੇ ਆ। ਤੇ ਇੰਨਾ ਕੁਝ ਹੋਣ ਦੇ ਬਾਵਜੂਦ ਮੈਨੂੰ ਲੱਗਦਾ ਨਹੀਂ ਵੀ ਹੰਸਰਾਜ ਹੰਸ ਨੂੰ ਵੋਟਾਂ ਦੇ ਵਿੱਚ ਕੋਈ ਬਹੁਤਾ ਫਾਇਦਾ ਹੋਊ, ਕਿਉਂਕਿ ਜਿਹੜੀ ਪਾਰਟੀ ਵੱਲੋਂ ਉਹ ਖੜੇ ਆ ਉਹਨਾਂ ਦਾ ਵਿਰੋਧ ਬੜਾ ਸਖਤੀ ਦੇ ਨਾਲ ਹੋ ਰਿਹਾ, ਤੇ ਨਾਲੇ ਜਿਹੜੇ ਏਰੀਏ ਦੇ ਵਿੱਚ ਉਹ ਖੜੇ ਆ ਫਰੀਦਕੋਟ ਤੋਂ, ਤੇ ਉੱਥੋਂ ਜਿਹੜਾ ਅਨਮੋਲ ਹੋਰੀ ਹੈਗੇ ਆ ਉਹਨਾਂ ਦਾ ਪਲੜਾ ਵੀ ਕਾਫੀ ਭਾਰੀ ਆ।
ਹੂੰ ਹੂੰ
ਸੋ ਕਾਫੀ ਕੁਝ ਡਿਪੈਂਡ ਕਰਦਾ, ਪਰ ਮੈਨੂੰ ਲੱਗਦਾ ਵੀ ਇੰਨਾ ਬਹੁਤਾ ਡੈਂਟ ਤਾਂ ਇਸ ਚੀਜ਼ ਨੇ ਨਹੀਂ ਪਾਉਣਾ, ਪਰ ਥੋੜ੍ਹੀਆਂ ਬਹੁਤੀਆਂ ਵੋਟਾਂ ਦਾ ਜ਼ਰੂਰ ਫਰਕ ਪੈ ਜਾਊਗਾ।
ਹੂੰ ਬਿਲਕੁਲ। ਸੋ ਆਪਾਂ ਅਗਲੀ ਖਬਰ ਤੇ ਚੱਲਦੇ ਹਾਂ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੁਣੀ ਪੰਜਾਬ ਆਏ ਆ, ਕਿਉਂਕਿ ਹੁਣ ਬਾਕੀ ਸਟੇਟਾਂ ਦੇ ਵਿੱਚ ਵੋਟਾਂ ਪੈ ਗਈਆਂ ਤੇ ਪੰਜਾਬ ਦੇ ਵਿੱਚ ਜਿਹੜੀ 1 ਜੂਨ ਨੂੰ VOTING ਹੋਣੀ ਹੈ, ਤੇ ਪ੍ਰਧਾਨ ਮੰਤਰੀ ਹੁਣਾਂ ਦੇ ਆਉਣ ਦੇ ਨਾਲ ਕਿਸ ਤਰ੍ਹਾਂ ਦਾ ਮਾਹੌਲ ਆ ਜਿਹੜਾ ਉਹ bjp ਦੇ ਹੱਕ ਦੇ ਵਿੱਚ ਹੁਣ ਭੁਗਤੂਗਾ, ਕਿ ਉਸੇ ਤਰ੍ਹਾਂ ਦਾ ਵਿਰੋਧ ਆ ਜਿਹੜਾ ਕਿਸਾਨਾਂ ਵੱਲੋਂ ਕੀਤਾ ਜਾ ਰਿਹਾ ਜਾਂ ਆਮ ਪੰਜਾਬੀਆਂ ਵੱਲੋਂ ਕੀਤਾ ਜਾ ਰਿਹਾ ਉੱਥੇ, ਉਹ ਉਸੇ ਤਰ੍ਹਾਂ ਕਾਇਮ ਆ?
ਦੇਖੋ, ਪੰਜਵੇਂ ਗੇੜ ਦੀਆਂ ਜਿਹੜੀਆਂ ਵੋਟਾਂ ਹੈਗੀਆਂ ਉਹ ਹਿੰਦੁਸਤਾਨ ਦੇ ਵਿੱਚ ਪੈ ਚੁੱਕੀਆਂ, ਤੇ ਇਸ ਟਾਈਮ ਛੇਵੇਂ ਤੇ ਸੱਤਵੇਂ ਗੇੜ ਦੀਆਂ ਜਿਹੜੀਆਂ ਵੋਟਾਂ ਉਹ ਰਹਿੰਦੀਆਂ ਹੈਗੀਆਂ। ਸੋ ਉਸੇ ਚੀਜ਼ ਦੇ ਮੱਦੇਨਜ਼ਰ ਉਹ ਪੰਜਾਬ ਦੇ ਵਿੱਚ ਆਏ ਤੇ ਪੰਜਾਬ ਦੇ ਉਹਨਾਂ ਨੇ ਤਿੰਨ ਸ਼ਹਿਰਾਂ ਦੇ ਵਿੱਚ ਪਟਿਆਲਾ, ਜਲੰਧਰ ਅਤੇ ਗੁਰਦਾਸਪੁਰ, ਉੱਥੇ ਉਹਨਾਂ ਨੇ ਤਿੰਨ ਰੈਲੀਆਂ ਵੀ ਕੀਤੀਆਂ ਤੇ ਕਈ ਥਾਵਾਂ ਤੇ ਉਹ ਜਿਵੇਂ ਕੇਸਰੀ ਦਸਤਾਰ ਬੰਨ੍ਹ ਕੇ ਵੀ ਸਟੇਜ ਤੇ ਆਏ, ਤੇ ਕਈ ਥਾਵਾਂ ਦੇ ਉੱਤੇ ਉਹਨਾਂ ਨੇ ਜਿਵੇਂ ਕਹਿ ਲਾ ਵੀ ਸਿੱਖੀ ਦੀ, ਬਾਲ ਦਿਵਸ ਦੀ, ਜਿਵੇਂ ਸਾਹਿਬਜ਼ਾਦਿਆਂ ਦਾ ਮਨਾਉਣ ਦੀ ਗੱਲਬਾਤ ਕੀਤੀ ਗਈ ਸੀ, ਉਹਦੀ ਗੱਲ ਵੀ ਕੀਤੀ।
ਹੂੰ ਹੂੰ ਹੂੰ
ਤੇ ਕਈ ਥਾਵਾਂ ਦੇ ਉੱਤੇ ਉਹਨਾਂ ਨੇ ਜੋ ਉਹਨਾਂ ਦੀ ਪ੍ਰਾਪਤੀਆਂ ਰਹੀਆਂ ਜੀ, ਅਸੀਂ ਏਅਰਪੋਰਟ ਬਣਾਏ ਆ, ਦਿੱਲੀ ਕਟੜਾ ਹਾਈਵੇ ਅਸੀਂ ਪੰਜਾਬ ਦੇ ਵਿੱਚ ਬਣਾ ਦਿੱਤਾ, ਹੋਰ ਅਸੀਂ ਬਹੁਤ ਛੇਤੀ ਨਵੇਂ ਰੇਲਵੇ ਸਟੇਸ਼ਨ ਲੈ ਕੇ ਆ ਰਹੇ ਹਾਂ, ਪੰਜਾਬ ਦੀ ਨੁਹਾਰ ਬਦਲ ਦਿਆਂਗੇ, ਪੰਜਾਬ ਇੱਕ ਜ਼ਮੀਨੀ ਟੁਕੜਾ ਨਹੀਂ, ਇਹ ਸਾਡੇ ਦੇਸ਼ ਦਾ ਅੰਗ ਆ। ਇਦਾਂ ਦੀਆਂ ਗੱਲਾਂ ਬਾਤਾਂ ਤੁਹਾਨੂੰ ਪਤਾ ਵੀ ਲੱਛੇਦਾਰ ਭਾਸ਼ਣ ਦੇਣ ਦੇ ਵਿੱਚ ਉਹ ਬੜੇ ਮਾਹਰ ਹੈਗੇ ਆ। ਉਹਨਾਂ ਨੇ ਇਦਾਂ ਦੀਆਂ ਗੱਲਾਂ ਬਾਤਾਂ ਕੀਤੀਆਂ, ਪਰ ਉਹਨਾਂ ਨੇ ਜਿਵੇਂ ਕਹਿ ਲਾ ਵੀ ਅਕਾਲੀ ਦਲ ਦੇ ਉੱਤੇ ਵੀ ਤੰਜ ਕੱਸੇ, ਪਰ ਉਸ ਤਰੀਕੇ ਨਾਲ ਉਹ ਅਕਾਲੀ ਦਲ ਦੇ ਬਾਰੇ ਗੱਲਬਾਤ ਕਰਦੇ ਨਜ਼ਰ ਨਹੀਂ ਆਏ ਜਿਵੇਂ ਲੋਕਾਂ ਨੂੰ ਆਸ ਉਮੀਦ ਸੀਗੀ। ਤੇ ਨਾਲ ਦੀ ਨਾਲ ਉਹਨਾਂ ਨੇ ਜਿਵੇਂ ਕਹਿ ਲਾ ਵੀ ਤੁਹਾਨੂੰ ਪਤਾ ਦੇਸ਼ ਭਗਤੀ ਦਾ ਜਿਸ ਤਰੀਕੇ ਨਾਲ ਉਹ ਰਾਗ ਅਲਾਪਦੇ ਹੁੰਦੇ ਆ, ਪਰ ਉਹਨਾਂ ਦੇ ਭਾਸ਼ਣ ਦੇ ਵਿੱਚ ਕਿਤੇ ਵੀ ਜਿਵੇਂ ਕਹਿ ਲਾ ਵੀ ਅਨਐਮਪਲੋਇਮੈਂਟ ਦੀ ਗੱਲਬਾਤ ਨਹੀਂ ਸੀਗੀ, ਕਿਤੇ ਐਜੂਕੇਸ਼ਨ ਖੇਤਰ ਦੇ ਵਿੱਚ ਕੀ ਕਰਾਂਗੇ ਉਸ ਚੀਜ਼ ਦੀ ਗੱਲਬਾਤ ਨਹੀਂ ਸੀ, ਕਿਤੇ ਕਿਸਾਨੀ ਦੀਆਂ ਜਿਹੜੀਆਂ ਮੰਗਾਂ ਹੈਗੀਆਂ ਉਹਨਾਂ ਦੀ ਕੋਈ ਗੱਲਬਾਤ ਨਹੀਂ ਉਹਨਾਂ ਨੇ ਕੀਤੀ। ਸਿਰਫ ਤੇ ਸਿਰਫ ਉਹੀ ਜਿਵੇਂ ਕਹਿ ਲਾ ਵੀ ਜੋ ਉਹ ਮਾਹਰ ਹੈਗੇ ਆ ਭਾਸ਼ਣ, ਜਿਵੇਂ ਕਹਿ ਲਾ ਵੀ ਸ਼ਬਦਾਂ ਦੇ ਜਾਦੂਗਰ ਜਿਸ ਤਰੀਕੇ ਨਾਲ ਹੈਗੇ ਆ, ਉਹੀ ਉਹ ਚਮਤਕਾਰੀ ਕਰਕੇ ਆਪਦਾ ਇਹ ਹੈਗੇ ਆ। ਤੇ ਗਰਮੀ ਹੋਣ ਦੇ ਬਾਵਜੂਦ ਜਿਵੇਂ ਕਹਿ ਲਾ ਵੀ ਇਕੱਠ ਵੀ ਕਾਫੀ ਉਹਨਾਂ ਦੀਆਂ ਰੈਲੀਆਂ ਦੇ ਵਿੱਚ ਵੇਖਿਆ ਗਿਆ, ਕਿਉਂਕਿ ਹੁਣ ਤਾਂ ਤੁਹਾਨੂੰ ਪਤਾ ਵੀ ਅੱਧੀ ਕਾਂਗਰਸ ਤਾਂ ਭਾਜਪਾ ਦੇ ਮਗਰ ਸੀਟਾਂ ਤੇ ਬੈਠੀ ਹੁੰਦੀ ਉਹਨਾਂ ਦੇ ਕੈਂਡੀਡੇਟਾਂ ਦੇ ਤੌਰ ਤੇ ਜਾਂ ਲੀਡਰਾਂ ਦੇ ਤੌਰ ਤੇ। ਤੇ ਮੈਨੂੰ ਲੱਗਦਾ ਵੀ ਜਿਵੇਂ ਗੁਰਦਾਸਪੁਰ, ਪਠਾਨਕੋਟ ਏਰੀਆ ਹੋਇਆ, ਇਹਨਾਂ ਥਾਵਾਂ ਦੇ ਉੱਤੇ ਹੋ ਸਕਦਾ ਵੀ ਕੁਛ ਨਾ ਕੁਛ VOTING ਨੂੰ ਫਰਕ ਪਵੇ, ਹੋ ਸਕਦਾ ਇੱਕ ਦੋ ਸੀਟਾਂ ਉਧਰੋਂ, ਕਿਉਂਕਿ ਅੱਗੇ ਵੀ ਜਿੱਤਦੀ ਆਈ ਹੈ ਭਾਜਪਾ ਗੁਰਦਾਸਪੁਰ, ਅੰਮ੍ਰਿਤਸਰ ਦੇ ਵਿੱਚ ਵੀ ਕਾਫੀ ਪ੍ਰਭਾਵ ਹੈਗਾ। ਪਰ ਐਤਕੀ ਆਰਐਸਐਸ ਨੇ ਇੱਕ ਤਰ੍ਹਾਂ ਦਾ ਨਾਤਾ ਤੋੜਿਆ ਹੋਣ ਕਰਕੇ ਹੋ ਸਕਦਾ ਵੀ ਉਹ ਜਿਹੜੀਆਂ ਵੋਟਾਂ ਉਹਨਾਂ ਜਿਵੇਂ ਕਨਵਰਟ ਨਾ ਹੋ ਸਕਣ। ਤੇ ਪਰ ਉਹਦੇ ਸੰਬੰਧ ਦੇ ਵਿੱਚ ਕਿਸਾਨਾਂ ਨੇ ਵੀ ਉਹਨਾਂ ਦਾ ਜਿਵੇਂ ਕਹਿ ਲਾ ਵੀ ਰੱਜ ਕੇ ਵਿਰੋਧ ਕੀਤਾ, ਪਰ ਇੰਨੀ ਸ਼ੁਕਰ ਦੀ ਗੱਲ ਆ ਵੀ ਕੋਈ ਜਿਹੜੀ ਅਣਸੁਖਾਵੀਂ ਘਟਨਾ ਸੀ ਉਹ ਨਹੀਂ ਵਾਪਰੀ ਤੇ ਸੁੱਖ ਸ਼ਾਂਤੀ ਨਾਲ ਉਹ ਮੁੜ ਗਏ। ਜਿਸ ਤਰੀਕੇ ਦੇ ਨਾਲ ਹੁਣ ਤੁਹਾਨੂੰ ਪਾਰਾ ਪੰਜਾਬ ਦੇ ਵਿੱਚ ਚੜਿਆ ਹੋਇਆ, ਉਸੇ ਤਰੀਕੇ ਦੇ ਨਾਲ ਹੁਣ ਵੋਟਾਂ ਦਾ ਮਾਹੌਲ ਵੀ ਪੂਰਾ ਗਰਮ।
ਕੀ ਲੱਗਦਾ ਨੀਟੇ ਵੀਰ ਤੁਹਾਨੂੰ, ਕਿਉਂਕਿ ਆਮ ਤੌਰ ਤੇ ਇਹ ਅਸੀਂ ਗੱਲਾਂ ਬਾਤਾਂ ਦੇ ਵਿੱਚ ਕਹਿੰਦੇ ਸੀ ਵੀ ਪੰਜਾਬ ਦੀਆਂ ਤਾਂ 13 ਸੀਟਾਂ ਏ, ਉਹ 13 ਸੀਟਾਂ ਦੇ ਨਾਲ ਕੀ ਫਰਕ ਪਏਗਾ ਸੈਂਟਰ ਨੂੰ, ਪਰ ਪ੍ਰਧਾਨ ਮੰਤਰੀ ਹੋਣਾਂ ਦਾ ਪੰਜਾਬ ਦੇ ਵਿੱਚ ਆਉਣਾ ਔਰ ਇਹਨਾਂ ਵੋਟਾਂ ਦੇ ਵਿੱਚ ਪ੍ਰਚਾਰ ਕਰਨਾ, ਕੀ ਤੁਹਾਨੂੰ ਲੱਗਦਾ ਵੀ ਉਹਨਾਂ ਨੂੰ ਪੰਜਾਬ ਦੀ ਵੀ ਉਨੀ ਹੀ ਲੋੜ ਆ ਜਿੰਨੀਆਂ ਬਾਕੀ ਸਟੇਟਾਂ ਦੀ ਆ? ਪਰ ਅਸੀਂ ਕਈ ਵਾਰੀ ਕਹਿ ਦਿੰਦੇ ਆ ਵੀ ਕਿਸਾਨ ਜਥੇਬੰਦੀਆਂ ਅਕਸਰ ਕਹਿ ਦਿੰਦੀਆਂ ਵੀ ਸਾਡੀਆਂ ਤਾਂ 13 ਸੀਟਾਂ ਤੇ ਸਾਡੇ ਵੱਲ ਉਹਨਾਂ ਦਾ ਧਿਆਨ ਨਹੀਂ ਹੈਗਾ ਇੰਨਾ।
ਨਹੀਂ, ਅਸਲ ਵਿੱਚ ਪਤਾ ਚੱਕਰ ਕੀ ਆ, ਐਤਕੀ ਜਿੰਨਾ ਵੀ ਤੁਹਾਨੂੰ ਪਤਾ ਮੀਡੀਆ ਐਤਕੀ ਜੋ ਵੀ ਹੈਗੇ ਸਾਡੇ ਸਿਆਸੀ ਪੰਡਤ, ਉਹ ਇਹੀ ਗੱਲ ਕਰ ਰਹੇ ਆ ਵੀ ਜਿਹੜੀ ਭਾਜਪਾ ਆ ਵੀ ਉਹਨੂੰ ਆਪਣੇ ਆਪ ਦੇ ਵਿੱਚ 220-25 ਸੀਟਾਂ ਤੋਂ ਵੱਧ ਨਹੀਂ ਮਿਲਣੀਆਂ। ਉਹ ਗੱਲ ਵੱਖਰੀ ਆ ਕੋਈ EVM ਦਾ ਜਿਵੇਂ ਚਮਤਕਾਰ ਜਿਵੇਂ। ਸੋ ਉਸੇ ਚੀਜ਼ ਦੇ ਮੱਦੇਨਜ਼ਰ ਮੈਨੂੰ ਇਹ ਲੱਗਦਾ ਵੀ ਇਸ ਟਾਈਮ ਇਹ ਛੋਟੇ ਤੋਂ ਛੋਟੇ ਰਾਜਾਂ ਦੇ ਵਿੱਚ ਵੀ ਜਾ ਰਹੇ ਆ ਵੀ ਜੇ ਕੱਲ ਨੂੰ ਸਾਨੂੰ ਜਿਵੇਂ ਕਿ ਵੀ ਲੋੜ ਹੈਗੀ ਆ ਉਹਨਾਂ ਸੀਟਾਂ ਦੀ ਵੀ, ਚਾਹੇ 2-4 ਵੀ ਸਾਨੂੰ ਹੋਣ, ਤਾਂ ਕਿਉਂ ਨਾ ਉਹਨਾਂ ਨੂੰ ਆਪਣੇ ਝੋਲੀ ਦੇ ਵਿੱਚ ਪਾਇਆ ਜਾਵੇ। ਤੇ ਇਹੀ ਕਾਰਨ ਆ ਮੇਰਾ ਖਿਆਲ ਹੈ ਵੀ ਜਿਹੜੇ ਪੰਜਾਬ ਦੇ ਸੂਬੇ ਦੇ ਵਿੱਚ ਆ ਕੇ ਉਹ ਇਸ ਤਰੀਕੇ ਨਾਲ ਧੂੰਆਂਧਾਰ ਪ੍ਰਚਾਰ ਕਰਕੇ ਗਏ ਹੈਗੇ ਆ।
ਬਿਲਕੁਲ ਬਿਲਕੁਲ।
ਤੇ ਬਾਕੀ ਪੰਜਾਬ ਵੀ ਦੇਸ਼ ਦਾ ਇੱਕ ਅੰਗ ਆ ਤੇ ਉਹਨੂੰ ਵੀ ਉਨੀ ਅਹਿਮੀਅਤ ਮਿਲਣੀ ਚਾਹੀਦੀ ਹੈ ਜਿੰਨੀ ਬਾਕੀਆਂ ਨੂੰ ਮਿਲਦੀ ਹੈ। ਉਹ ਗੱਲ ਵੱਖਰੀ ਆ ਵੀ ਹਮੇਸ਼ਾ ਇਹਦੇ ਨਾਲ ਵੱਖਰੀ ਜਿਵੇਂ ਕਹਿੰਦਾ ਮਤਰੇਈ ਮਾਂ ਵਰਗਾ ਵਿਹਾਰ ਹੁੰਦਾ ਆਇਆ, ਤੇ ਆਸ ਕਰਦੇ ਆ ਵੀ ਜਿਵੇਂ ਕਹਿੰਦੇ ਵੋਟਰ ਸਿਆਣੇ ਹੋਣਗੇ ਤੇ ਆਪਣੇ ਮਨਪਸੰਦੀ ਦੇ ਜਿਵੇਂ ਕਾਬਲ ਕੈਂਡੀਡੇਟਾਂ ਨੂੰ ਚੁਣਨਗੇ, ਪਾਰਟੀ ਮਗਰ ਨਾ ਜਾਣ ਕਿਸੇ ਮਗਰ। ਮੇਰੇ ਹਿਸਾਬ ਦੇ ਨਾਲ ਜਿਹੜਾ ਕੋਈ ਚੰਗਾ ਬੰਦਾ ਕਿਸੇ ਵੀ ਪਾਰਟੀ ਵੱਲੋਂ ਖੜਾ ਉਹਨੂੰ ਜਿਤਾ ਕੇ ਭੇਜਣ ਤਾਂ ਕਿ ਉਹ ਉਹਨਾਂ ਦੀ ਆਵਾਜ਼ ਬਣ ਕੇ ਪਾਰਲੀਮੈਂਟ 'ਚ ਗੂੰਜ ਸਕੇ।
ਬਿਲਕੁਲ ਨੀਟੇ ਵੀਰ, ਔਰ ਗਰਮੀ ਦਾ ਬੜਾ ਕਹਿਰ ਆ ਪੰਜਾਬ ਦੇ ਵਿੱਚ। ਦੇਖਿਆ ਜਾਵੇ ਜਿਹੜਾ ਟੈਂਪਰੇਚਰ ਆ ਉਹ ਕਈ ਇਲਾਕਿਆਂ ਦੇ ਵਿੱਚ ਜਿਹੜਾ ਹੈ ਉਹ 45 ਤੋਂ ਉੱਤੇ ਤੱਕ ਜਿਹੜਾ ਨਾਪਿਆ ਗਿਆ ਡਿਗਰੀ ਸੈਲਸੀਅਸ, ਤੇ ਸਕੂਲਾਂ ਦੇ ਵਿੱਚ ਵੀ ਉੱਥੇ 21 ਮਈ ਤੋਂ ਬਾਅਦ ਜਿਹੜੀਆਂ ਛੁੱਟੀਆਂ ਕਰ ਦਿੱਤੀਆਂ ਗਈਆਂ ਔਰ ਇਹ ਛੁੱਟੀਆਂ ਹੁਣ 30 ਜੂਨ ਤੱਕ ਪਤਾ ਲੱਗਿਆ ਵੀ ਰਹਿਣਗੀਆਂ। ਪਰ ਸਿਆਸੀ ਜਿਹੜੀਆਂ ਰੈਲੀਆਂ ਹੋ ਰਹੀਆਂ ਉਹਨਾਂ ਤੇ ਉਸੇ ਤਰ੍ਹਾਂ ਦਾ ਇਕੱਠ ਹੋ ਰਿਹਾ ਹਨਾ। ਇਹ ਗਰਮੀ ਦਾ ਪ੍ਰਭਾਵ ਵੋਟਾਂ ਤੇ ਕਿਸ ਤਰ੍ਹਾਂ ਦਾ ਪਏਗਾ?
ਹਾਂ ਬਿਲਕੁਲ ਤੁਹਾਡੀ ਗੱਲ ਠੀਕ ਹੈ, ਉਹ ਗਰਮੀ ਬਹੁਤ ਜ਼ਿਆਦਾ ਆ। ਪੰਜਾਬ, ਹਰਿਆਣਾ ਤੇ ਜਿਵੇਂ ਕਹਿੰਦੇ ਰਾਜਸਥਾਨ, ਇਹ ਤਿੰਨ ਰਾਜਾਂ ਦੇ ਤਾਂ ਪੂਰੀ ਐਨ ਅੱਗ ਵਰਗੀ ਜਿਹੜੀ ਗਰਮੀ ਇਸ ਟਾਈਮ ਪੈ ਰਹੀ ਹੈਗੀ ਆ। ਤੇ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਥਾਵਾਂ ਦੇ ਉੱਤੇ ਜਿਹੜਾ ਪਾਰਾ ਉਹ 47 47 ਡਿਗਰੀ ਆਲਰੇਡੀ ਰਿਕਾਰਡ ਹੋ ਚੁੱਕਿਆ, ਤੇ ਅੱਗੇ ਹਾਲਾਂਕਿ ਮਈ ਦੇ ਮਹੀਨੇ ਵਿੱਚ ਕਦੇ ਨਹੀਂ ਉੱਪਰ ਗਿਆ।
ਬਿਲਕੁਲ।
ਤੇ ਮੇਰਾ ਖਿਆਲ ਆ ਵੀ ਜਿਹੜੀ ਕਣਕਾਂ ਦੇ ਨਾੜ ਨੂੰ ਅੱਗ ਲੱਗੀ ਆ ਜਾਂ ਘਰਾਂ ਦੇ ਵਿੱਚ ਥਾਂ ਥਾਂ ਏਸੀ ਲੱਗੇ ਹੋਏ ਆ ਤੇ ਇੰਨੀਆਂ ਜ਼ਿਆਦਾ ਗੱਡੀਆਂ ਸੜਕਾਂ ਦੇ ਉੱਤੇ ਆ, ਉਹ ਸਾਰੀਆਂ ਚੀਜ਼ਾਂ ਦੇ ਨਾਲ ਮੈਨੂੰ ਲੱਗਦਾ ਵੀ ਪੰਜਾਬ ਦੇ ਵਿੱਚ ਜਿਹੜੀ ਦਾ ਬਹੁਤ ਜ਼ਿਆਦਾ ਜ਼ੋਰ ਪਿਆ, ਤੇ ਜਿਹਦਾ ਕਰਕੇ ਲੂੰ ਲੱਗਣ ਦੇ ਨਾਲ ਪੰਜਾਬ, ਰਾਜਸਥਾਨ, ਹਰਿਆਣੇ ਦੇ ਵਿੱਚ ਤਕਰੀਬਨ 10 ਦੇ ਕਰੀਬ ਮੌਤਾਂ ਵੀ ਹੋ ਗਈਆਂ। ਸੋ ਉਹ ਚੀਜ਼ ਦੇ ਮੱਦੇਨਜ਼ਰ ਬਿਲਕੁਲ ਤੁਹਾਡੀ ਗੱਲ ਠੀਕ ਆ ਜੀ, ਵਾਲੇ ਦਿਨ ਬਹੁਤ ਜ਼ਿਆਦਾ ਗਰਮਾਇਸ਼ ਹੋਈ, ਸਾਡੇ ਬਜ਼ੁਰਗ ਬੰਦੇ ਆ ਤੇ ਜਾਂ ਜਿਹੜੇ ਜਿਨ੍ਹਾਂ ਕੋਲ ਸਾਧਨ ਵਗੈਰਾ ਹੈ ਨਹੀਂਗੇ, ਉਹਨਾਂ ਵਾਸਤੇ ਫਿਰ ਉੱਥੇ ਆਉਣਾ ਔਖਾ ਹੋ ਜੂ। ਹੋ ਸਕਦਾ ਪੰਜਾਬ ਦੇ ਵਿੱਚ ਐਤਕੀ ਜਿਹੜੀ ਪਰਸੈਂਟੇਜ ਆ ਉਹ ਘਟੇ।
ਬਿਲਕੁਲ ਬਿਲਕੁਲ, ਔਰ ਉੱਥੇ ਕਈ ਰੈਲੀਆਂ ਦੇ ਉੱਤੇ ਅਸੀਂ ਵੇਖਿਆ ਪਕੌੜਿਆਂ ਪਿੱਛੇ ਵੀ ਲੜੀ ਜਾਂਦੇ ਆ। ਸੋ ਨੀਟੇ ਵੀਰ, ਆਪਾਂ ਅਗਲੀ ਖਬਰ ਤੇ ਚੱਲਦੇ ਹਾਂ। ਹੁਣ ਆਈਏ ਕੈਨੇਡਾ। ਉੱਥੇ ਪਤਾ ਲੱਗਾ ਵੀ ਇੱਕ ਟਰੱਕ ਡਰਾਈਵਰ ਵੱਲੋਂ 16 ਲੋਕਾਂ ਨੂੰ ਦਰੜਿਆ ਗਿਆ ਤੇ ਫਿਰ ਉਸ ਤੋਂ ਬਾਅਦ ਉਹਨੂੰ ਸਜ਼ਾ ਵੀ ਹੋਈ ਹੈ ਔਰ ਨਾਲ ਦੀ ਨਾਲ ਉਸ ਵਿਅਕਤੀ ਨੂੰ ਦੇਸ਼ ਨਿਕਾਲਾ ਦੇ ਦਿੱਤਾ ਗਿਆ, ਯਾਨੀ ਕਿ ਡਿਪੋਰਟ ਕਰ ਦਿੱਤਾ ਗਿਆ ਹੈ। ਕਿੱਥੋਂ ਦੀ ਇਹ ਖਬਰ ਔਰ ਕਿਹੜੇ ਮੂਲ ਦਾ ਵਿਅਕਤੀ ਸੀ ਉਹ?
ਇਹ ਅਸਲ ਵਿੱਚ ਆਪਣੇ ਪੰਜਾਬੀ ਮੂਲ ਦਾ ਵਿਅਕਤੀ ਸੀਗਾ ਬਾਈ, ਜਿਹਦਾ ਨਾਂ ਜਸਕੀਰਤ ਸਿੰਘ ਸਿੱਧੂ ਸੀਗਾ। ਇਹ ਬੇਸਿਕਲੀ ਜਿਹੜਾ ਐਕਸੀਡੈਂਟ ਹੋਇਆ 2018 ਦੇ ਵਿੱਚ ਸਸਕੈਚਵਨ ਦੇ ਵਿੱਚ ਹੋਇਆ ਸੀਗਾ। ਇੱਕ ਸਕੂਲ ਬੱਸ ਜਿਹੜੀ Humboldt Brooks junior hockey team ਨੂੰ ਲੈ ਕੇ ਜਾ ਰਹੀ ਸੀਗੀ, ਸਕੂਲ ਦੀ ਟੀਮ ਸੀ ਉਹ, ਉਹਨਾਂ ਨੂੰ ਲੈ ਕੇ ਜਾ ਰਹੀ ਸੀ ਤੇ ਰਸਤੇ ਦੇ ਵਿੱਚ ਜਿਵੇਂ ਕਹਿੰਦਾ ਵੀ ਇੱਕ ਟਰੱਕ ਡਰਾਈਵਰ ਵੱਲੋਂ ਸਟਾਪ ਸਾਈਨ ਮਿਸ ਕਰਕੇ ਇਸ ਬੱਸ ਨੂੰ ਹਿੱਟ ਕੀਤਾ ਗਿਆ, ਜਿਹਦੇ ਵਿੱਚ 16 ਵਿਦਿਆਰਥੀਆਂ ਦੀ, ਟੀਚਰਾਂ ਦੀ, ਕੋਚਾਂ ਦੀ ਥਾਂ ਦੇ ਉੱਤੇ ਹੀ ਮੌਤ ਹੋ ਗਈ ਸੀ ਤੇ 13 ਦੇ ਕਰੀਬ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਤੇ ਬੱਸ ਨੂੰ ਬੁਰੀ ਤਰ੍ਹਾਂ ਦੇ ਨਾਲ ਅੱਗ ਲੱਗ ਗਈ ਸੀਗੀ, ਤੇ ਜਿਹਦਾ ਕਰਕੇ ਇਹਦੇ ਤੇ ਕੇਸ ਚੱਲਿਆ ਸੀ ਵੀ ਇਹਨੇ ਸਟਾਪ ਸਾਈਨ ਮਿਸ ਕੀਤਾ, ਖਤਰਨਾਕ ਤਰੀਕੇ ਦੀ ਡਰਾਈਵਿੰਗ ਕੀਤੀ ਆ, ਤੇ ਜਿਹਦਾ ਕਰਕੇ ਇਹਨੂੰ 8 ਸਾਲ ਦੀ ਸਜ਼ਾ ਹੋਈ ਸੀ ਉਦੋਂ, ਤੇ ਹੁਣ ਇਹ ਪਰੋਲ ਦੇ ਉੱਤੇ ਬਾਹਰ ਸੀਗਾ।
ਤੇ ਨਾਲ ਦੀ ਨਾਲ ਹੁਣ ਉੱਥੋਂ ਦਾ ਜਿਹੜਾ ਇਮੀਗ੍ਰੇਸ਼ਨ ਵਿਭਾਗ ਆ, ਉਹਨਾਂ ਨੇ ਕਿਹਾ ਵੀ ਇਹ ਬੰਦਾ ਸਾਡੇ ਦੇਸ਼ ਵਾਸਤੇ ਖਤਰਨਾਕ ਆ ਤੇ ਕੋਰਟ ਦੇ ਵਿੱਚ ਕੇਸ ਕਰਕੇ ਉਹਨਾਂ ਨੇ ਇਹਨੂੰ ਇੱਕ ਤਰ੍ਹਾਂ ਦੀ ਡੈਪੂਟੇਸ਼ਨ ਇਹਦੇ ਉੱਤੇ ਲਾ ਦਿੱਤੀ ਹੈਗੀ ਆ। ਤੇ ਮੇਰਾ ਖਿਆਲ ਆ ਵੀ ਜਦੋਂ ਵੀ ਇਹ ਆਪਦੇ 8 ਸਾਲ ਪੂਰੇ ਕਰੂਗਾ, ਉਦੋਂ ਬਾਅਦ ਦੇ ਵਿੱਚ ਇਹਨੂੰ ਇੰਡੀਆ ਡਿਪੋਰਟ ਕੀਤਾ ਜਾਊਗਾ। ਬੜਾ ਭਿਆਨਕ ਐਕਸੀਡੈਂਟ ਸੀ ਜਿਹਦੇ ਵਿੱਚ ਯੰਗ ਏਜ ਦੇ ਬੱਚੇ, ਜਿਵੇਂ ਕਹਿੰਦੇ 14 14 12 12 ਸਾਲ ਦੇ ਜਵਾਕ ਮਾਰੇ ਗਏ ਸੀ ਤੇ ਕੈਨੇਡਾ ਦੇ ਵਿੱਚ ਬੜੀ ਇਸ ਚੀਜ਼ ਦੀ ਚਰਚਾ ਹੋਈ ਸੀ। 2018 ਸਸਕੈਚਵਨ ਦੇ ਵਿੱਚ ਐਕਸੀਡੈਂਟ ਹੋਇਆ ਸੀ ਤੇ ਉਦੋਂ ਤੋਂ ਹੀ ਲੋਕਾਂ ਦੀਆਂ ਨਜ਼ਰਾਂ ਇੱਥੇ ਟਿਕੀਆਂ ਹੋਈਆਂ ਸੀਗੀਆਂ ਤੇ ਇਹ ਹੁਣ ਜਾ ਕੇ ਫੈਸਲਾ ਹੋਣਾ ਆਇਆ। 8 ਸਾਲ ਦੀ ਸਜ਼ਾ ਉਹ ਆਲਰੇਡੀ ਭੁਗਤ ਰਿਹਾ, ਪਰੋਲ ਤੇ ਬਾਹਰ ਸੀ, ਪਰ ਬਾਹਰ ਹੀ ਉਹਨਾਂ ਨੂੰ ਇਹ ਖਬਰ ਮਿਲੀ ਆ ਵੀ ਉਹਨਾਂ ਦੀ ਡੈਪੂਟੇਸ਼ਨ ਲੱਗ ਗਈ ਆ ਤੇ ਸਜ਼ਾ ਤੋਂ ਬਾਅਦ ਦੇ ਵਿੱਚ ਉਹਨਾਂ ਨੂੰ ਡਿਪੋਰਟ ਕੀਤਾ ਜਾਊ।
ਔਰ ਆਪਾਂ ਹੁਣ ਆਈਏ ਅਮਰੀਕਾ ਦੇ ਵਿੱਚ, ਔਰ ਇੱਥੇ ਆਪਾਂ ਪਿਛਲੇ ਵੀਕ ਵੀ ਇੱਕ ਖਬਰ ਸਾਂਝੀ ਕੀਤੀ ਸੀ ਵੀ ਇੱਕ ਸਟੇਟ ਦੇ ਵਿੱਚ ਕਾਫੀ ਜ਼ਿਆਦਾ ਨੁਕਸਾਨ ਆਇਆ ਕਿਉਂਕਿ ਉੱਥੇ ਤੂਫਾਨ ਆ ਗਿਆ ਹਨਾ, ਚੱਕਰਵਤੀ ਤੂਫਾਨ, ਮੇਰੇ ਖਿਆਲ ਟੈਕਸਸ ਦੀ ਗੱਲ ਆਪਾਂ ਕਰ ਰਹੇ ਸੀ। ਤੇ ਹੁਣ ਪਤਾ ਲੱਗਿਆ ਪਿਛਲੇ ਹਫਤੇ ਇੱਕ ਹੋਰ ਸਟੇਟ ਦੇ ਵਿੱਚ ਕਾਫੀ ਵੱਡਾ ਤੂਫਾਨ ਆਇਆ। ਕੀ ਹੈ ਖਬਰ ਉੱਥੋਂ ਦੀ?
ਇਹ ਨਾ ਅਸਲ ਵਿੱਚ ਅਮਰੀਕਾ ਦੇ ਵਿੱਚ ਜਿਹੜੀ ਜਿਵੇਂ ਟੈਕਸਸ ਹੋਈ, ਓਕਲਾਹੋਮਾ ਸਟੇਟ ਹੋਈ, ਕੈਂਸਸ ਹੋਈ, ਮਜ਼ੂਰੀ ਹੋਈ, ਆਇਓਵਾ ਜਾਂ ਆਸੇ-ਪਾਸੇ ਦੀਆਂ ਹੋਰ ਇਹ ਮਿਡ ਵੈਸਟ ਵਾਲੀਆਂ ਜਿਹੜੀਆਂ ਸਟੇਟਾਂ, ਇਹਨਾਂ ਨੂੰ ਅਸਲ ਵਿੱਚ ਟੋਰਨੇਡੋ ਐਲੀ ਕਹਿੰਦੇ ਆ, ਕਿਉਂਕਿ ਇੱਥੇ ਬਹੁਤ ਗਰਮੀਆਂ ਦੇ ਵਿੱਚ ਇੰਨੇ ਟੋਰਨੇਡੋ ਆਉਂਦੇ ਆ, ਪਤਾ ਹੀ ਨਹੀਂ ਕਦੋਂ ਇੱਥੇ ਜਿਵੇਂ ਕਹਿੰਦਾ ਫਨਲ ਕਲਾਊਡ ਬਣ ਕੇ ਤੇ ਉਹਨੇ ਟੱਚ ਕਰ ਜਾਣਾ ਤੇ ਤਬਾਹੀ ਮਚਾ ਦੇਣੀ ਆ। ਇਹ ਜਿਹੜਾ ਤੂਫਾਨ ਆ ਐਤਵਾਰ ਨੂੰ ਆਇਆ ਸੀ, ਲੰਘੇ ਐਤਵਾਰ। ਗ੍ਰੀਨਫੀਲਡ ਆ ਉੱਥੋਂ ਦਾ ਸ਼ਹਿਰ ਆਇਓਵਾ ਦਾ, ਜਿਹਦੀ ਤਕਰੀਬਨ 2000 ਦੇ ਕਰੀਬ ਆਬਾਦੀ ਆ ਤੇ ਇੱਥੋਂ ਦਾ ਜਿਹੜਾ ਇੱਕ ਪੂਰੇ ਦਾ ਪੂਰਾ ਸ਼ਹਿਰ ਦਾ ਹਿੱਸਾ ਉਹ ਤਬਾਹ ਹੋ ਗਿਆ ਤੇ ਬਹੁਤ ਸਾਰੇ ਲੋਕ ਜ਼ਖਮੀ ਆ, ਕਾਫੀ ਸਾਰੇ ਜਿਹੜੇ ਘਰ ਆ ਉਹ ਤਹਿਸ ਨਹਿਸ ਕਰ ਦਿੱਤੇ ਗਏ ਆ ਤੇ ਤਕਰੀਬਨ ਜਿਵੇਂ ਕਹਿ ਲਾ ਵੀ ਲੱਖਾਂ ਲੋਕਾਂ ਦੀ ਜਿਹੜੀ ਬਿਜਲੀ ਆ ਉਹ ਗੁੱਲ ਹੋ ਚੁੱਕੀ ਹੈਗੀ ਆ ਤੇ ਏਰੀਏ ਦੇ ਵਿੱਚ ਜਿਵੇਂ ਕਹਿ ਲਾ ਭਾਰੀ ਮੀਂਹ ਪਿਆ ਹੈਗਾ, ਗੜੇਮਾਰੀ ਹੋਈ ਆ, ਜਿਹਦਾ ਕਰਕੇ ਕਾਰਾਂ ਵਗੈਰਾ ਦਾ ਕਾਫੀ ਨੁਕਸਾਨ ਹੋਇਆ, ਬਿਲਡਿੰਗਾਂ ਵਗੈਰਾ ਕਾਫੀ ਨੁਕਸਾਨੀਆਂ ਗਈਆਂ, ਬਿਜਲੀ ਲਾਈਨਾਂ ਜਿਹੜੀਆਂ ਹੈਗੀਆਂ ਉਹ ਡਿੱਗ ਚੁੱਕੀਆਂ ਹੈਗੀਆਂ। ਤੇ ਇਹ ਹੁਣ ਜਿਹੜਾ ਸਿਲਸਿਲਾ ਨਾ ਇਸ ਏਰੀਏ ਦੇ ਵਿੱਚ ਇਹ ਤਕਰੀਬਨ ਅਗਸਤ ਮਹੀਨੇ ਤੱਕ ਜਾਰੀ ਰਹਿੰਦਾ, ਜਿੰਨਾ ਚਿਰ ਗਰਮੀ ਪੈਂਦੀ ਹੈ। ਤੇ ਇਹ ਬੜਾ ਭਾਰੀ ਨੁਕਸਾਨ ਸੀ ਜਿਹਦੇ ਵਾਸਤੇ ਵਰਗੀਆਂ ਜਿਹੜੀਆਂ ਕੰਪਨੀਆਂ ਉਹ ਇਸ ਟਾਈਮ ਐਕਟਿਵ ਹੋਈਆਂ ਤੇ ਜਿਹੜੀਆਂ ਇੰਸ਼ੋਰੈਂਸ ਕੰਪਨੀਆਂ ਉਹ ਵੀ ਐਕਟਿਵ ਹੋਈਆਂ ਹੈਗੀਆਂ ਤੇ ਲੋਕਾਂ ਦੀ ਭਰਪਾਈ ਕਰਨ ਵਾਸਤੇ ਗਵਰਨਮੈਂਟ ਜਿਹੜੀਆਂ ਏਜੰਸੀਆਂ ਉਹ ਪੂਰਾ ਆਪਣਾ ਤਾਣ ਲਾ ਰਹੀਆਂ ਹੈਗੀਆਂ। ਪਰ ਇਹਦੇ ਵਿੱਚ ਹਜੇ ਇਹ ਨਹੀਂ ਕੋਈ ਸਾਹਮਣੇ ਆਇਆ ਵੀ ਕਿਸੇ ਡੈਥ ਵੀ ਹੋਈ ਹੈ ਕਿ ਨਹੀਂ, ਪਰ ਕੁਝ ਲੋਕਾਂ ਦੇ ਜ਼ਖਮੀ ਹੋਣ ਦੀ ਖਬਰ ਜ਼ਰੂਰ ਆਈ ਹੈ।
ਔਰ ਬਿਲਕੁਲ ਇਰਾਕ ਦੇ ਵਿੱਚ ਪਤਾ ਲੱਗਿਆ ਉਹਨਾਂ ਦੇ ਪ੍ਰਮੁੱਖ ਜਿਹੜੇ ਸੀਗੇ ਉਹਨਾਂ ਦਾ ਹੈਲੀਕਾਪਟਰ ਜਿਹੜਾ ਹਾਦਸਾਗ੍ਰਸਤ ਹੋਇਆ, ਫਿਰ ਉਸ ਤੋਂ ਬਾਅਦ ਉਹਨਾਂ ਦੀ ਮੌਤ ਹੋ ਗਈ। ਤੇ ਥੋੜਾ ਸਮਾਂ ਪ੍ਰੋਗਰਾਮ ਦਾ ਰਹਿੰਦਾ ਤੇ ਜਾਂਦੇ ਜਾਂਦੇ ਉਸ ਖਬਰ ਤੇ ਵੀ ਚਾਨਣਾ ਪਾਇਓ, ਕੀ ਇਹ ਖਬਰ ਉੱਥੋਂ ਦੀ?
ਇਹ ਨਾ ਅਸਲ ਵਿੱਚ ਦੇਖੋ 63 ਸਾਲ ਦੇ ਸੀਗੇ ਉਹਨਾਂ ਦੇ ਰਾਸ਼ਟਰਪਤੀ, ਜਿਨ੍ਹਾਂ ਨੂੰ ਇਹ ਸੁਪਰੀਮੋ ਲੀਡਰ ਕਹਿ ਦਿੰਦੇ ਆ, ਉਹਨਾਂ ਦਾ ਨਾਂ ਸੀ ਜਿਵੇਂ ਕਹਿੰਦਾ ਰਾਸ਼ਟਰਪਤੀ ਇਬਰਾਹਿਮ ਰਾਇਸੀ ਤੇ ਉਹ ਆਪਣੇ ਹੈਲੀਕਾਪਟਰ ਦੇ ਵਿੱਚ ਜਿਵੇਂ ਕਹਿੰਦੇ ਵੀ ਜਾ ਰਹੇ ਸੀਗੇ ਕਿਸੇ ਸੰਮੇਲਨ ਦੇ ਵਿੱਚ ਸ਼ਾਮਲ ਹੋਣ ਤੋਂ ਬਾਅਦ ਦੇ ਵਿੱਚ, ਤੇ ਨਾਲ ਉਹਨਾਂ ਦੇ ਵਿਦੇਸ਼ ਮੰਤਰੀ ਤੇ 6 ਲੋਕ ਹੋਰ ਸੀ ਜਿਨ੍ਹਾਂ ਦੀ ਜਿਵੇਂ ਕਹਿੰਦੇ ਹਾਦਸੇ ਦੇ ਵਿੱਚ ਮੌਤ ਹੋ ਗਈ। ਤੇ ਪਹਿਲੋਂ ਪਹਿਲ ਤਾਂ ਇਹ ਵੀ ਕਹਿੰਦੇ ਸੀ ਵੀ ਹੋ ਸਕਦਾ ਇਹ ਕਿਸੇ ਦੇਸ਼ ਨੇ ਨਾ ਕੋਈ ਹਮਲਾ ਕਰਵਾਇਆ ਹੋਵੇ, ਕਿਉਂਕਿ ਇਜ਼ਰਾਈਲ ਦਾ ਤੇ ਇਰਾਨ ਦਾ ਆਪਸ ਵਿੱਚ ਕਾਫੀ ਜ਼ਿਆਦਾ ਰਫੜ ਚੱਲ ਰਿਹਾ ਸੀਗਾ। ਪਰ ਹੁਣ ਉਹਨਾਂ ਦੀ ਜਿਹੜੀ ਇਨਵੈਸਟੀਗੇਸ਼ਨ ਏਜੰਸੀ ਹੈਗੀ ਆ, ਉਹਨਾਂ ਨੇ ਕਿਹਾ ਵੀ ਅਸਲ ਵਿੱਚ ਇਹ ਨਾ ਸੰਘਣੇ ਧੁੰਦ ਕਾਰਨ ਪਹਾੜਾਂ ਦੇ ਵਿੱਚ ਜਿਹੜਾ ਹੈਲੀਕਾਪਟਰ ਦਾ ਕ੍ਰੈਸ਼ ਹੋਇਆ ਹੈਗਾ, ਜਿਹਦਾ ਕਰਕੇ ਅੱਗ ਲੱਗਣ ਦੇ ਨਾਲ ਇਹ ਐਕਸੀਡੈਂਟ ਹੋਇਆ, ਜਿਹਦੇ ਵਿੱਚ ਉੱਥੋਂ ਦੇ ਰਾਸ਼ਟਰਪਤੀ, ਵਿਦੇਸ਼ ਮੰਤਰੀ ਤੇ 6 ਹੋਰ ਲੋਕਾਂ ਦੀ ਮੌਤ ਹੋ ਚੁੱਕੀ ਹੈ। ਤੇ ਇਸ ਟਾਈਮ ਇਹ ਨਜ਼ਰਾਂ ਬਣੀਆਂ ਹੋਈਆਂ ਜਿਹੜਾ ਸੁਪਰੀਮ ਲੀਡਰ ਆ ਉਹ ਕੌਣ ਹੋਊਗਾ। ਤੇ ਉਹ ਉੱਥੋਂ ਦਾ ਹੈਗਾ ਇੱਕ ਅਲੀ ਮੇਰੇ ਖਿਆਲ ਖਮਿਆਨੀ, ਉਹ ਉੱਥੋਂ ਦੇ ਸ਼ਾਇਦ ਅਗਲੇ ਲੀਡਰ ਹੋਣਗੇ, ਕਿਉਂਕਿ ਇਸ ਟਾਈਮ ਜਿਹੜੀ ਕੱਟੜਵਾਦ ਆ ਉਹ ਇਰਾਕ ਦੇ ਵਿੱਚ, ਇਰਾਨ ਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਫੈਲੀ ਹੋਈ ਆ। ਤੇ ਤੁਹਾਨੂੰ ਯਾਦ ਹੋਣਾ 1988 ਦੇ ਵਿੱਚ ਇਸ ਲੀਡਰ ਦੇ ਉੱਤੇ 5000 ਲੋਕਾਂ ਨੂੰ ਫਾਂਸੀ ਦੇਣ ਦਾ ਮਾਮਲਾ ਵੀ ਸਾਹਮਣੇ ਆਇਆ ਸੀ, ਜਦੋਂ ਇਹਨਾਂ ਦੀ ਇਰਾਕ ਦੇ ਨਾਲ ਲੜਾਈ ਚੱਲਦੀ ਸੀ, ਉਸ ਸੰਬੰਧ ਦੇ ਵਿੱਚ ਇਹਨਾਂ ਦਾ ਕਾਫੀ ਪੰਗਾ ਪਿਆ ਸੀ। ਤੇ ਉਦੋਂ ਬਾਅਦ ਦੇ ਵਿੱਚ ਵੀ ਲੋਕ ਉੱਥੋਂ ਦੇ ਜਿਹੜੇ ਹੈਗੇ ਆ ਉਹ ਕਦੇ ਜਨਾਨੀਆਂ ਨੂੰ ਗੱਡੀ ਚਲਾਉਣ ਦੇ ਵਾਸਤੇ, ਕਦੇ ਬੁਰਕਾ ਹਟਾਉਣ ਵਾਸਤੇ ਉੱਥੇ ਵੱਖੋ ਵੱਖ ਮੁਹਿੰਮਾਂ ਚੱਲਦੀਆਂ ਰਹਿੰਦੀਆਂ, ਪਰ ਉੱਥੋਂ ਕੱਟੜਵਾਦੀ ਜਿਹੜੀ ਸੋਚ ਆ ਉਹਦਾ ਕਰਕੇ ਦਬਾ ਦਿੱਤੀਆਂ ਜਾਂਦੀਆਂ ਹੈਗੀਆਂ। ਤੇ ਜਦੋਂ ਇੱਕ ਵਾਰੀ ਸੁਪਰੀਮੋ ਲੀਡਰ ਬਣ ਜਾਂਦਾ ਉਹ ਛੇਤੀ ਕੀਤੇ ਲਹਿੰਦਾ ਨਹੀਂ ਫਿਰ ਬਾਈ ਪ੍ਰਦੀਪ, ਉੱਥੇ ਫਿਰ ਲੰਮਾ ਸਮਾਂ ਜਿੰਨਾ ਚਿਰ ਉਹੀ ਚੱਲੀ ਜਾਂਦਾ।
ਬਿਲਕੁਲ
ਤੇ ਹੁਣ 63 ਸਾਲ ਦੀ ਏਜ ਦੇ ਵਿੱਚ ਇਹਦੀ ਡੈਥ ਹੋਈ ਆ। ਹੁਣ ਮੇਰਾ ਖਿਆਲ ਵੀ ਇਨਵੈਸਟੀਗੇਸ਼ਨ ਇਦੋਂ ਅੱਗੇ ਤੱਕ ਕਿਤੇ ਤੁਰਨੀ ਨਹੀਂ, ਕਿਉਂਕਿ ਉਹਨਾਂ ਦੀ ਏਜੰਸੀ ਨੇ ਕਹਿਤਾ ਵੀ ਇਹ ਇੱਕ ਹਾਦਸਾ ਤੇ ਹਾਦਸੇ ਦੇ ਵਿੱਚ ਉਹ ਮਾਰਿਆ ਗਿਆ।
ਬਿਲਕੁਲ। ਸੋ ਨੀਟੇ ਬਾਈ, ਸਾਰੀਆਂ ਖਬਰਾਂ ਤੇ ਤੁਸੀਂ ਆਪਣੀ ਵਿਚਾਰ ਚਰਚਾ ਸਾਡੇ ਨਾਲ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ।
Thank you ਬਾਈ ਜੀ, ਬਹੁਤ ਬਹੁਤ ਧੰਨਵਾਦ।
ਸੋ ਇਹ ਸੀ ਸਾਡਾ ਅੱਜ ਦਾ ਪ੍ਰੋਗਰਾਮ ਮੇਰਾ ਅਮਰੀਕਾ, ਜਿਹਦੇ ਵਿੱਚ ਅਸੀਂ ਕੋਸ਼ਿਸ਼ ਕੀਤੀ ਆ ਵੀ ਪੰਜਾਬ ਦੀਆਂ ਜਾਂ ਇੰਡੀਆ ਦੀਆਂ ਜਿਹੜੀਆਂ ਖਬਰਾਂ ਹੋਣ ਉਹਨੂੰ ਇੱਕ NRI angle ਤੋਂ ਕਿਵੇਂ ਅਸੀਂ ਵੇਖਦੇ ਹਾਂ, ਤੇ ਨਾਲ ਦੀ ਨਾਲ ਇੱਥੋਂ ਦੀਆਂ ਜਿਹੜੀਆਂ ਪ੍ਰਮੁੱਖ ਖਬਰਾਂ ਪਿਛਲੇ ਹਫ਼ਤੇ ਦੀ ਹੁੰਦੀਆਂ ਉਹਨਾਂ ਤੇ ਅਸੀਂ ਡਿਸਕਸ ਕਰਦੇ ਹਾਂ ਜਿਹੜੀਆਂ ਪੰਜਾਬੀ ਭਾਈਚਾਰੇ ਦੇ ਨਾਲ ਸੰਬੰਧਿਤ ਹੋਣ। ਸੋ ਅੱਜ ਦੇ ਪ੍ਰੋਗਰਾਮ ਨਾਲ ਰਿਲੇਟਡ ਤੁਹਾਡਾ ਕੋਈ ਵੀ ਸੁਝਾਅ ਹੋਵੇ ਤਾਂ ਤੁਸੀਂ ਮੈਨੂੰ ਈਮੇਲ ਕਰ ਸਕਦੇ ਹੋ gillpardeep11@yahoo.in। ਹੁਣ ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।